ਤਸਵੀਰਾਂ ਤੁਹਾਨੂੰ ਨੂਰਮਹਿਲ ਤੋਂ ਦਿਖਾ ਰਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵਿਸ਼ਾਲ ਰੈਲੀ ਹੋ ਰਹੀ ਆ। ਰੈਲੀ ਜਿਹੜੀ ਆ ਮਹਿੰਦਰ ਸਿੰਘ ਕੇ.ਪੀ. ਅਕਾਲੀ ਦਲ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਹੋ ਰਹੀ ਆ, ਜਿਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਜਗੀਰ ਕੌਰ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹੋਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਆ ਇਸ ਰੈਲੀ ਦੀਆਂ ਤਸਵੀਰਾਂ।
ਜਿਹੜੀਆਂ ਪਾਰਟੀਆਂ ਦੇਸ਼ ਨੂੰ, ਪੰਜਾਬ ਨੂੰ ਚਲਾ ਰਹੀਆਂ, ਉਹਨਾਂ ਨੇ ਸਾਡੇ ਲਈ
ਇਸ ਕਰਕੇ ਥੋੜਾ ਜਿਹਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਕ ਵਿਜ਼ਨ ਸੀ।
ਤਸਵੀਰਾਂ ਤੁਹਾਨੂੰ ਨੂਰਮਹਿਲ ਤੋਂ ਦਿਖਾ ਰਹੇ ਸੀ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਬਹੁਤ ਹੀ ਵੱਡੀ ਰੈਲੀ ਕੀਤੀ ਗਈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ, ਹੋਰ ਵੀ ਬਹੁਤ ਸਾਰਿਆਂ ਨੇ ਸਾਥ ਲਿੱਤਾ। ਸਰ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਹਰਭਜਨ ਸਿੰਘ ਹੁੰਦਲ ਹੈ ਜੀ।
ਜੀ, ਅੱਜ ਕੀ ਕਹਿਣਾ ਚਾਹੋਗੇ ਅੱਜ ਦੀ ਰੈਲੀ ਬਾਰੇ?
ਅੱਜ ਜਿਹੜੀ ਇੱਥੇ ਨੂਰਮਹਿਲ ਵਿੱਚ ਰੈਲੀ ਹੋਈ ਆ, ਮੈਂ ਕਹਿੰਦਾ ਵੀ ਜਿੰਨਾ ਲੋਕਾਂ ਵਿੱਚ ਇਸ ਵਾਰ ਉਤਸ਼ਾਹ ਆ ਅਕਾਲੀ ਦਲ ਲਈ, ਇੰਨੀ ਗਰਮੀ ਦੇ ਵਿੱਚ ਔਰ ਇੰਨੇ ਬੰਦੋਬਸਤਾਂ ਦੇ ਬਾਵਜੂਦ ਵੀ ਇੰਨੀ ਜ਼ਿਆਦਾ ਗਰਮੀ ਸੀ, ਪਰ ਲੋਕ ਇੰਨਾ ਚਿਰ ਅਕਾਲੀ ਦਲ ਦੀ ਇਸ ਰੈਲੀ ਵਿੱਚ ਸ਼ਾਮਲ ਹੋਏ। ਇਸ ਨਾਲ ਅਕਾਲੀ ਦਲ ਨੂੰ ਬਹੁਤ ਵੱਡਾ ਜਿਹੜਾ ਫਾਇਦਾ ਹੋਊਗਾ ਇਸ ਇਲੈਕਸ਼ਨ ਦੇ ਵਿੱਚ ਇੱਕ ਵਾਰੀ, ਔਰ ਲੋਕ ਪਿਛਲੇ ਸਾਰੇ ਉਲਾਂਭੇ ਜਿਹੜੇ ਆ ਅਕਾਲੀ ਦਲ ਦੇ ਕੈਂਡੀਡੇਟਾਂ ਵਾਲੇ, ਉਹ ਲਾਹ ਦੇਣਗੇ। ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਰਦਾਰ ਗੁਰਨਾਮ ਸਿੰਘ ਜੀ ਕੰਦੋਲਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਨੂਰਮਹਿਲ।
ਜੀ।
ਅੱਜ ਜੋ ਚੋਣਾਂ ਦੀਆਂ ਸਰਗਰਮੀਆਂ ਨੂੰ ਤੇਜ਼ ਕਰਨ ਵਾਸਤੇ ਜੋ ਲੋਕਾਂ ਦੀ ਮੰਗ ਸੀ ਵੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਕ ਆ ਕੇ ਜੋ ਵੀ ਸਾਨੂੰ ਸੁਨੇਹਾ ਦੇਣਗੇ, ਉਹੀ ਘਰ ਘਰ ਪਹੁੰਚਾ ਕੇ, ਜਿਸ ਤਰ੍ਹਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕਾਂ ਨੇ ਕੰਮ ਕੀਤਾ ਤੇ ਅੱਜ ਵੀ ਲੋਕਾਂ ਦੇ ਮਨ ਵਿੱਚ ਉਤਸ਼ਾਹ ਹੈ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਜਿੱਤ ਕੇ ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਵਿਕਾਸ ਲਈ ਕੰਮ ਕਰਾਂਗੇ। ਇਹਨਾਂ ਹੀ ਸ਼ਬਦਾਂ ਦੇ ਨਾਲ ਜੋ ਮੈਂ ਤੁਹਾਡਾ ਤੇ ਸਮੂਹ ਸੰਗਤਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਸੁਖਬੀਰ ਸਿੰਘ ਜੀ ਭਾਰਦਵਾਜੀਆਂ ਅੱਜ ਧੰਨਵਾਦ ਕਰਦਾ ਸਮੂਹ ਕਿਸਾਨ, ਮਜ਼ਦੂਰ, ਵਪਾਰੀ, ਹਰ ਵਰਗ ਜਿਹੜਾ ਕਿ ਅੱਜ ਰੈਲੀ ਦੇ ਵਿੱਚ ਆਇਆ। ਰੈਲੀ ਜਿਹੜੀ ਬਹੁਤ ਭਰਵੀਂ ਸੀ ਤੇ ਮੈਨੂੰ ਇਹ ਲੱਗਦਾ ਵੀ ਪੰਜਾਬ ਦੇ ਵਿੱਚ ਸਾਨੂੰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ। ਮੈਨੂੰ ਲੱਗਦਾ ਕਿ ਪੰਜਾਬ ਖੇਤਰੀ ਪਾਰਟੀ ਮਜ਼ਬੂਤ ਹੋਊਗੀ। ਸਰਦਾਰ ਮਹਿੰਦਰ ਸਿੰਘ ਕੇ.ਪੀ. ਜੋ ਕਿ ਲੋਕ ਸਭਾ ਹਲਕਾ ਜਲੰਧਰ ਤੋਂ ਇਲੈਕਸ਼ਨ ਲੜਦੇ ਆ, ਉਹ ਵੱਡੀ ਲੀਡ ਨਾਲ ਜਿੱਤੂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਪਾਸੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਜਿਤਾਉਣ ਵਾਸਤੇ, ਕੱਲੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੀ ਲੜਾਈ ਲੜਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰੇ ਧਰਮਾਂ ਨੂੰ। ਇੱਕ ਮਿੰਟ ਜੀ, ਇੱਕ ਮਿੰਟ। ਪੰਜਾਬ ਵਿੱਚ ਜਦੋਂ ਅਕਾਲੀ ਦਲ ਸਰਕਾਰ ਹੁੰਦਾ, ਸਾਰੇ ਧਰਮਾਂ ਦੇ ਲੋਕ ਸੋਚਦੇ ਆ ਕਿ ਸਾਡੀ ਸਰਕਾਰ ਹੈ।
ਸਰ, ਕਿੱਦਾਂ ਤੁਹਾਡਾ ਜਦੋਂ ਤੁਹਾਡੀ ਸਰਕਾਰ ਸੀਗੀ ਤਾਂ ਵਿਕਾਸ ਹੋ ਰਿਹਾ ਸੀਗਾ, ਤਾਂ ਹੁਣ
ਸਾਰੀ ਵਿਕਾਸ ਪੰਜਾਬ ਦਾ ਅਕਾਲੀ ਦਲ ਨੇ ਕਰਾਇਆ ਹੈ।
ਜੀ ਜੀ।
ਜਿੰਨੇ ਸਾਲ ਅਕਾਲੀ ਦਲ ਦੀ ਸਰਕਾਰ ਨਹੀਂ ਰਹਿੰਦੀ, ਓਨੇ ਸਾਲ ਕੰਮ ਠੱਪ ਰਹਿੰਦੇ ਆ। ਇਸ ਕਰਕੇ ਪੰਜਾਬੀਆਂ ਨੂੰ ਬੇਨਤੀ ਹੈ, ਵਾਪਸ ਆ ਪੰਜਾਬ ਤਰੱਕੀ ਲਿਆਈਏ, ਤਾਂ ਆਊਗਾ ਪੰਜਾਬ ਤਰੱਕੀ ਜੇ ਅਕਾਲੀ ਦਲ ਆਊਗਾ।
ਅੱਛਾ ਸਰ, ਤਸਵੀਰਾਂ ਏਕਤਾ ਲਹਿਰ ਤੇ ਨੂਰਮਹਿਲ ਰੈਲੀ ਦੀਆਂ ਦਿਖਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਰੈਲੀ ਹੋ ਰਹੀ ਆ, ਕੁਝ ਸਾਥੀ ਨਾਲ ਮੌਜੂਦ ਨੇ, ਮੈਂ ਗੱਲਬਾਤ ਕਰਾਂਗਾ। ਸਰ, ਕੀ ਨਾਂ ਜੀ?
ਗੌਤਮ ਸ਼ਰਮਾ ਜੀ।
ਗੌਤਮ ਜੀ, ਕਿਸ ਤਰ੍ਹਾਂ ਰਿਹਾ ਰੈਲੀ ਦਾ?
ਰੈਲੀ ਤੁਸੀਂ ਦੇਖਦੇ ਪਏ ਆ ਕਿੰਨਾ ਰਸ਼ ਆ, ਬਾਹਰ ਸੜਕਾਂ ਤੱਕ ਲੋਕ ਖੜੇ ਆ। ਓਨਾ ਹੀ ਲੰਗਰ ਤੇ ਰਸ਼ ਆ, ਓਨਾ ਹੀ ਪੰਡਾਲ 'ਚ ਰਸ਼ ਆ, ਓਨਾ ਹੀ ਸਟੇਜ ਤੇ ਰਸ਼ ਆ।
ਕੀ ਨਾਂ ਜੀ ਤੁਹਾਡਾ ਸਰ?
ਮਨੋਜ ਜੱਸਾ ਜੀ।
ਕਿਸ ਤਰ੍ਹਾਂ ਰਿਹਾ ਜੀ ਰੈਲੀ ਦਾ ਜੀ?
ਆ ਤੁਹਾਡੇ ਸਾਹਮਣੇ ਆ ਜੀ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ।
ਹਾਂਜੀ।
ਤੁਹਾਡੇ ਦੀਦਾ ਹੀ ਆ ਸਾਫ਼ ਹੀ ਕਲੀਅਰ।
ਕੀ ਨਾਂ ਸਰ?
ਸਰ, ਰਜੀਵ ਮਿਸਰ, ਕੌਂਸਲਰ ਨੂਰਮਹਿਲ।
ਕੌਂਸਲਰ ਸਾਹਿਬ, ਕਿਸ ਤਰ੍ਹਾਂ ਦੀ ਅੱਜ ਰੈਲੀ ਦਾ ਰੂਪ
ਮੈਂ ਕਹਿੰਦਾ ਜੀ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਜਿਹੜੇ ਲੋਕੀ ਗਏ ਸੀ ਉਹ ਸਾਰੇ ਵਾਪਸ ਆ ਗਏ ਨੇ।
ਗਏ ਸੀ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਾ ਸਿੰਘ, ਸਰਪੰਚ ਪਿੰਡ ਸਿਆਣੀਵਾਲ ਤੋਂ। ਇੰਨੀ ਗਰਮੀ ਦੇ ਵਿੱਚ ਢੀਂਗਰਾ ਸਾਹਿਬ ਅਕਾਲੀ ਵਰਕਰਾਂ ਨੇ ਸਾਬਤ ਕਰਤਾ ਵੀ ਅਸੀਂ ਬਾਦਲ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੇ ਆ।
ਤਸਵੀਰਾਂ ਤੁਹਾਨੂੰ ਨੂਰਮਹਿਲ ਤੋਂ ਦਿਖਾ ਰਹੇ ਸੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਬਹੁਤ ਵੱਡੀ ਅੱਜ ਰੈਲੀ ਹੋਈ ਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ, ਬੀਬੀ ਜਗੀਰ ਕੌਰ, ਮਹਿੰਦਰ ਸਿੰਘ ਕੇਪੀ ਜਿਹੜੇ ਇਸ ਹਲਕੇ ਦੇ ਉਮੀਦਵਾਰ ਨੇ, ਉਹ ਵੀ ਸ਼ਾਮਲ ਸੀ ਔਰ ਗੁਰਪ੍ਰਤਾਪ ਵਡਾਲਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਰੈਲੀ ਹੋਈ। ਤਸਵੀਰਾਂ ਤੁਹਾਨੂੰ ਸਾਰੀਆਂ ਏਕਤਾ ਲਹਿਰ ਤੇ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।